ਜਿੱਥੇ ਦੁਨੀਆ ਮੰਗਲ ਗ੍ਰਹਿ ਤੇ ਬਸਤੀ ਵਸਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉੱਥੇ ਹੀ ਇੱਕ ਇਹੋ ਜਿਹਾ ਇੱਕ ਸ਼ਹਿਰ ਵੀ ਹੈ ਜਿੱਥੇ ਅਜੇ ਤੱਕ ਬੱਸ ਸਟੈਂਡ ਨਹੀਂ ਬਣ ਸਕਿਆ। ਅਸੀਂ ਗੱਲ ਕਰ ਰਹੇ ਹਾਂ ਸੁਜਾਨਪੁਰ ਦੀ। ਦੱਸ ਦਈਏ, ਸੁਜਾਨਪੁਰ ਸ਼ਹਿਰ ਦੇ ਵਿੱਚ ਪਿਛਲੇ ਕਈ ਵਰ੍ਹਿਆਂ ਤੋਂ ਬੱਸ ਸਟੈਂਡ ਦੀ ਮੰਗ ਕੀਤੀ ਜਾ ਰਹੀ ਹੈ ਤੇ ਉਸੇ ਵਾਸਤੇ ਹੀ ਫੰਡ ਵੀ ਜਾਰੀ ਕੀਤੇ ਹੋਏ ਨੇ, ਪਰ ਬੱਸ ਸਟੈਂਡ ਅਜੇ ਤੱਕ ਬਣਿਆ ਨਹੀਂ ਹੈ। ਤੇ ਛੋਟੀ ਜਿਹੀ ਜਗ੍ਹਾ ਤੇ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਥੇ ਬੱਸਾਂ ਨੂੰ ਰੋਕਣ ਵਾਸਤੇ ਸਟਾਪੇਜ ਜਿਹੜਾ ਹੈ ਉਹ ਜ਼ਰੂਰ ਬਣਾਇਆ ਗਿਆ ਹੈ, ਪਰ ਇੱਥੇ ਵੀ ਬੱਸਾਂ ਨਹੀਂ ਰੁਕਦੀਆਂ। ਇਸ ਕਰਕੇ ਸੁਜਾਨਪੁਰ ਵਾਲਿਆਂ ਨੂੰ ਬੱਸ ਫੜਨ ਲਈ ਪਠਾਨਕੋਟ ਆਉਣਾ ਪੈਂਦਾ ਹੈ, ਜਿਸ ਦੇ ਚਲਦੇ ਇਸ ਬਾਰੇ ਉੱਥੋਂ ਦੇ ਵਿਧਾਇਕ ਨਰੇਸ਼ ਪੂਰੀ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਭਰੋਸਾ ਦਿਵਾਇਆ ਹੈ ਕਿ ਉਹ ਜਲਦੀ ਹੀ ਬੱਸ ਸਟੈਂਡ ਬਣਾ ਦੇਣਗੇ। ਆਓ ਦੇਖਦੇ ਹਾਂ ਇਸ ਉੱਤੇ ਵਿਧਾਇਕ ਨਰੇਸ਼ ਪੂਰੀ ਦਾ ਕੀ ਕਹਿਣਾ ਹੈ।
ਮੈਂ ਹਜੇ ਵੀ ਆਸ਼ਾਵਾਨ ਹਾਂ ਕਿਉਂਕਿ ਪੰਜਾਬ ਦੇ ਸੀਐਮ ਸਾਹਿਬ ਨੇ ਅਸ਼ੋਰੈਂਸ ਦਿੱਤੀ ਸੀ ਕਿ ਦੁਨੀਆ ਚੰਦਰਮਾ ਤੇ ਪਹੁੰਚ ਗਈ, ਤੁਸੀਂ ਬੱਸ ਸਟੈਂਡ ਮੰਗੀ ਜਾਂਦੇ ਹੋ। ਤੇ ਚੰਦਰਮਾ ਵਾਲੀ ਗੱਲ ਤੇ ਚਲੋ ਠੀਕ ਹੈ, ਅਸੀਂ ਪਹੁੰਚ ਗਏ ਉੱਥੋਂ ਤੱਕ, ਪਰ ਬੱਸ ਸਟੈਂਡ ਨਹੀਂ ਬਣ ਸਕਿਆ। ਤਾਂ ਮੈਨੂੰ ਉਮੀਦ ਹੈ ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਵੀ ਚਾਹਾਂਗਾ ਕਿ ਸੀਐਮ ਸਾਹਿਬ, ਤੁਸੀਂ ਵਾਅਦਾ ਕੀਤਾ, ਆਪਣਾ ਵਾਅਦਾ ਨਿਭਾਓ ਔਰ ਸੁਜਾਨਪੁਰ ਦੇ ਲੋਕਾਂ ਨੂੰ ਦੇ ਦਿਓ ਗਿਫਟ ਹੈ ਬੱਸ ਸਟੈਂਡ ਦਾ। ਬਹੁਤ ਬਹੁਤ ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਜਿੱਥੇ ਦੁਨੀਆ ਮੰਗਲ ਗ੍ਰਹਿ ਤੇ ਬਸਤੀ ਵਸਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉੱਥੇ ਹੀ ਇੱਕ ਇਹੋ ਜਿਹਾ ਇੱਕ ਸ਼ਹਿਰ ਵੀ ਹੈ ਜਿੱਥੇ ਅਜੇ ਤੱਕ ਬੱਸ ਸਟੈਂਡ ਨਹੀਂ ਬਣ ਸਕਿਆ। ਅਸੀਂ ਗੱਲ ਕਰ ਰਹੇ ਹਾਂ ਸੁਜਾਨਪੁਰ ਦੀ। ਦੱਸ ਦਈਏ, ਸੁਜਾਨਪੁਰ ਸ਼ਹਿਰ ਦੇ ਵਿੱਚ ਪਿਛਲੇ ਕਈ ਵਰ੍ਹਿਆਂ ਤੋਂ ਬੱਸ ਸਟੈਂਡ ਦੀ ਮੰਗ ਕੀਤੀ ਜਾ ਰਹੀ ਹੈ ਤੇ ਉਸੇ ਵਾਸਤੇ ਹੀ ਫੰਡ ਵੀ ਜਾਰੀ ਕੀਤੇ ਹੋਏ ਨੇ, ਪਰ ਬੱਸ ਸਟੈਂਡ ਅਜੇ ਤੱਕ ਬਣਿਆ ਨਹੀਂ ਹੈ। ਤੇ ਛੋਟੀ ਜਿਹੀ ਜਗ੍ਹਾ ਤੇ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਥੇ ਬੱਸਾਂ ਨੂੰ ਰੋਕਣ ਵਾਸਤੇ ਸਟਾਪੇਜ ਜਿਹੜਾ ਹੈ ਉਹ ਜ਼ਰੂਰ ਬਣਾਇਆ ਗਿਆ ਹੈ, ਪਰ ਇੱਥੇ ਵੀ ਬੱਸਾਂ ਨਹੀਂ ਰੁਕਦੀਆਂ। ਇਸ ਕਰਕੇ ਸੁਜਾਨਪੁਰ ਵਾਲਿਆਂ ਨੂੰ ਬੱਸ ਫੜਨ ਲਈ ਪਠਾਨਕੋਟ ਆਉਣਾ ਪੈਂਦਾ ਹੈ, ਜਿਸ ਦੇ ਚਲਦੇ ਇਸ ਬਾਰੇ ਉੱਥੋਂ ਦੇ ਵਿਧਾਇਕ ਨਰੇਸ਼ ਪੂਰੀ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਭਰੋਸਾ ਦਿਵਾਇਆ ਹੈ ਕਿ ਉਹ ਜਲਦੀ ਹੀ ਬੱਸ ਸਟੈਂਡ ਬਣਾ ਦੇਣਗੇ। ਆਓ ਦੇਖਦੇ ਹਾਂ ਇਸ ਉੱਤੇ ਵਿਧਾਇਕ ਨਰੇਸ਼ ਪੂਰੀ ਦਾ ਕੀ ਕਹਿਣਾ ਹੈ।
ਮੈਂ ਹਜੇ ਵੀ ਆਸ਼ਾਵਾਨ ਹਾਂ ਕਿਉਂਕਿ ਪੰਜਾਬ ਦੇ ਸੀਐਮ ਸਾਹਿਬ ਨੇ ਅਸ਼ੋਰੈਂਸ ਦਿੱਤੀ ਸੀ ਕਿ ਦੁਨੀਆ ਚੰਦਰਮਾ ਤੇ ਪਹੁੰਚ ਗਈ, ਤੁਸੀਂ ਬੱਸ ਸਟੈਂਡ ਮੰਗੀ ਜਾਂਦੇ ਹੋ। ਤੇ ਚੰਦਰਮਾ ਵਾਲੀ ਗੱਲ ਤੇ ਚਲੋ ਠੀਕ ਹੈ, ਅਸੀਂ ਪਹੁੰਚ ਗਏ ਉੱਥੋਂ ਤੱਕ, ਪਰ ਬੱਸ ਸਟੈਂਡ ਨਹੀਂ ਬਣ ਸਕਿਆ। ਤਾਂ ਮੈਨੂੰ ਉਮੀਦ ਹੈ ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਵੀ ਚਾਹਾਂਗਾ ਕਿ ਸੀਐਮ ਸਾਹਿਬ, ਤੁਸੀਂ ਵਾਅਦਾ ਕੀਤਾ, ਆਪਣਾ ਵਾਅਦਾ ਨਿਭਾਓ ਔਰ ਸੁਜਾਨਪੁਰ ਦੇ ਲੋਕਾਂ ਨੂੰ ਦੇ ਦਿਓ ਗਿਫਟ ਹੈ ਬੱਸ ਸਟੈਂਡ ਦਾ। ਬਹੁਤ ਬਹੁਤ ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।